ਮਰਹੂਮ ਪੰਜਾਬੀ ਗਾਇਕ Sidhu Moosewala ਕਿਸੇ ਪਹਿਚਾਣ ਦਾ ਮੁਹਤਾਜ ਨਹੀਂ ਹੈ ਤੇ ਜਿਵੇਂ ਹੀ Sidhu Moosewala ਇਸ ਦੁਨੀਆ ਤੋਂ ਗਿਆ ਤੇ ਉਸ ਦੇ ਮਾਪਿਆਂ ਦੇ ਚਾਅ ਵੀ ਇਸ ਦੁਨੀਆ ਤੋਂ ਚਲੇ ਗਏ, ਕਿਉਂਕਿ ਮਾਪਿਆਂ ਨੇ ਆਪਣੇ ਪੁੱਤ ਦਾ ਕਿੱਥੇ ਚਾਵਾਂ ਦੇ ਨਾਲ ਵਿਆਹ ਕਰਨਾ ਸੀ ਤੇ ਕਿੱਥੇ ਉਹਨਾਂ ਨੂੰ ਪੁੱਤ ਦਾ ਜਨਾਜ਼ਾ ਚੱਕਣਾ ਪਿਆ। ਤੇ ਜਿਵੇਂ ਹੀ ਮਾਤਾ ਜੀ ਦੀ ਝੋਲੀ ਦੇ ਵਿੱਚ ਛੋਟੇ ਸਿੱਧੂ ਦੀ ਦਾਤ ਪਾਈ ਤਾਂ ਉਵੇਂ ਹੀ ਪਰਿਵਾਰ ਦੇ ਵਿੱਚ ਕਿਤੇ ਨਾ ਕਿਤੇ ਖੁਸ਼ੀਆਂ ਦੁਬਾਰਾ ਵਾਪਸ ਆਈਆਂ। ਤੇ ਉੱਥੇ ਹੀ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਨਿਕਲ ਕੇ ਹੁਣ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ ਵੀਡੀਓਜ਼ ਵੀ ਵਾਇਰਲ ਹੋ ਰਹੀਆਂ ਹਨ ਤੇ ਦੱਸਿਆ ਜਾ ਰਿਹਾ ਹੈ ਕਿ ਵੱਡੇ Sidhu Moosewale ਦੀ ਮੰਗੇਤਰ ਦਾ ਵਿਆਹ ਹੋਣ ਜਾ ਰਿਹਾ ਹੈ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਤੇ ਸਕਰੀਨ ਤੇ ਚੱਲਦੀ ਵੀਡੀਓ ਦੇ ਵਿੱਚ ਜੋ ਕੁੜੀ ਤੁਸੀਂ ਛੋਟੇ ਸਿੱਧੂ ਨੂੰ ਗੋਦੀ ਦੇ ਵਿੱਚ ਚੱਕੀ ਖੜੀ ਦੇਖ ਰਹੇ ਹੋ, ਉਸ ਨੂੰ Sidhu Moosewale ਦੀ ਮੰਗੇਤਰ ਦੱਸਿਆ ਜਾ ਰਿਹਾ ਹੈ। ਪਰ ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਪਰ ਉਹਨਾਂ ਨੂੰ ਇਹ ਵੀਡੀਓ ਉਹਨਾਂ ਦੀ ਇਹ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਮੂਸੇਵਾਲੇ ਦੇ ਮਾਤਾ-ਪਿਤਾ ਵੀ ਉਸ ਦੇ ਵਿਆਹ ਤੇ ਪਹੁੰਚੇ ਹਨ ਤੇ ਛੋਟੇ ਸਿੱਧੂ ਗੋਦੀ ਫੜਿਆ ਬਹੁਤ ਹੀ ਸੁੰਦਰ ਲੱਗ ਰਿਹਾ ਹੈ ਤੇ ਲੋਕਾਂ ਦੇ ਵੱਲੋਂ ਕਾਫੀ ਕਮੈਂਟ ਜਿਹੜੇ ਕੀਤੇ ਜਾ ਰਹੇ ਹਨ, ਕਿਉਂਕਿ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਕਿੱਥੇ ਉਸ ਦੀ ਪਤਨੀ ਬਣ ਕੇ ਆਉਣਾ ਸੀ ਤੇ ਕਿੱਥੇ ਅੱਜ ਹੋਰ ਘਰ ਦਾ ਸ਼ਿੰਗਾਰ ਬਣਨ ਜਾ ਰਹੀ ਹੈ। ਬਾਕੀ ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਭੈਣ ਨੂੰ ਉਸ ਦੇ ਘਰ ਦੇ ਵਿੱਚ ਖੁਸ਼ੀਆਂ ਖੇੜੇ ਬਖਸ਼ਿਸ਼ ਕਰੇ ਤੇ ਹਮੇਸ਼ਾ ਸਲਾਮਤੀ ਬਖਸ਼ਿਸ਼ ਕਰੇ। ਤੇ ਛੋਟਾ Sidhu Moosewala ਜਿਵੇਂ ਹੀ ਹਵੇਲੀ ਦੇ ਵਿੱਚ ਆਇਆ ਤੇ ਉਵੇਂ ਹੀ ਦੁਬਾਰਾ ਰੌਣਕਾਂ ਵੀ ਉਹ ਆਪਣੇ ਨਾਲ ਲੈ ਕੇ ਆਇਆ। ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।